ਗੁਰੂ ਨਾਨਕਪੁਰਾ ਕੋਟ ਖਾਲਸਾ, ਨਿਊ ਦਸ਼ਮੇਸ਼ ਨਗਰ, ਸ਼ਿਵ ਸ਼ਕਤੀ ਦਰਬਾਰ ਦੀ ਸੀਮਾ ਦੇਵਾ ਜੀ ਮਾਂ ਭੱਦਰਕਾਲੀ ਦੇ ਮੇਲੇ ਤੇ ਵਧਾਈ ਦਿੰਦੀ ਹੈ। ਸਾਰੇ ਭਗਤਾਂ ਨੂੰ ਬਹੁਤ ਬਹੁਤ ਵਧਾਈ ਹੋਏ ਮਾਂ ਭੱਦਰਕਾਲੀ ਦੇ ਮੇਲੇ ਤੇ। ਜਿਸ ਮਾਂ ਨੇ ਸਾਡੇ ਲਈ ਇੰਨਾ ਕ੍ਰੋਧਿਤ ਰੂਪ ਲਿਆ, ਉਸ ਮਾਂ ਦੀ ਜੈ ਜੈਕਾਰ ਹੋਣੀ ਚਾਹੀਦੀ ਹੈ। ਜੈਕਾਰਾ ਭੱਦਰਕਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਕਾਲੀ ਕਲਕੱਤੇ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਥੋੜਾ ਜਿਹਾ ਦੱਸੋ ਮਾਤਾ ਜੀ ਬਾਰੇ ਇਤਿਹਾਸ ਥੋੜਾ ਕਿ
ਇਹ ਮਾਤਾ ਜੀ ਦਾ ਮੇਲਾ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਸਾਡੇ ਮਾਤਾ ਜੀ ਨੇ ਸਾਡੇ ਦੇਵਤਿਆਂ ਦੇ ਉੱਤੇ ਚੰਡ ਮੁੰਡ ਨੇ ਰਾਖਸ਼ ਸੀ ਦੋ, ਉਹਨਾਂ ਨੇ ਪ੍ਰਹਾਰ ਕਰਤਾ ਸੀ ਦੇਵਤਿਆਂ ਦੇ ਉੱਤੇ ਕਿ ਅਸੀਂ ਦੇਵਤਿਆਂ ਇਨਸਾਨ ਦੀ ਜੂਨ ਨੂੰ ਰਹਿਣ ਨਹੀਂ ਦੇਣਾ, ਅਸੀਂ ਇੱਥੇ ਰਾਖਸ਼ ਪੈਦਾ ਕਰਨੇ ਆ। ਤੇ ਸਾਰੇ ਦੇਵਤੇ ਕਹਿਣ ਲੱਗੇ ਕਿ ਇਸ ਤਰ੍ਹਾਂ ਰਾਖਸ਼ ਪੈਦਾ ਹੋਏਗੇ ਤੇ ਦੁਨੀਆ 'ਚ ਇਨਸਾਨ ਖਤਮ ਹੋ ਜਾਏਗਾ। ਤੇ ਸਾਰੇ ਦੇਵਤੇ ਭੋਲੇ ਬਾਬਾ ਜੀ ਕੋਲ ਜਾ ਕੇ ਅਰਜ਼ ਸੁਣਾਈ ਕਿ ਸਾਨੂੰ ਬਚਾਇਆ ਜਾਏ। ਤੇ ਤਦ ਭੋਲੇ ਬਾਬਾ ਜੀ ਨੇ ਆਪਣੀ ਸ਼ਕਤੀ ਸ਼ਿਵ ਦੀ ਸ਼ਕਤੀ ਵਿੱਚੋਂ ਮਾਂ ਕਾਲਕਾ ਪ੍ਰਗਟ ਕੀਤੀ। ਮਾਂ ਕਾਲਕਾ ਐਡਾ ਭਿਆਨਕ ਰੂਪ ਲਿਆ ਕਿ ਰਾਖਸ਼ ਡਰ ਗਏ, ਪਰ ਉਹਨਾਂ ਦੇ ਰਾਖਸ਼ਾਂ ਦੇ ਇੰਨੀ ਸ਼ਕਤੀ ਸੀ ਕਿ ਉਹਨਾਂ ਦਾ ਖੂਨ ਦਾ ਕਤਰਾ ਥੱਲੇ ਡਿੱਗਦਾ ਸੀ। ਮਾਂ ਵੱਢਦੀ ਸੀ ਤੇ ਖੂਨ ਦਾ ਕਤਰਾ ਡਿੱਗਣ ਨਾਲ ਉਨੇ ਹੀ ਰਾਖਸ਼ ਪੈਦਾ ਹੁੰਦੇ ਸੀ। ਤੇ ਮਾਂ ਦੀ ਇੰਨੀ ਮਹਿਮਾ ਹੈ ਕਿ ਮਾਂ ਨੇ ਉਹ ਖੂਨ, ਰਾਖਸ਼ਾਂ ਦਾ ਖੂਨ ਪੀ ਕੇ ਧਰਤੀ ਤੇ ਡਿੱਗਣ ਦੇ ਬਜਾਏ ਆਪਣੇ ਸਰੀਰ 'ਚ ਪਾਇਆ, ਆਪਣੇ ਅੰਗ 'ਚ ਪਾਇਆ ਤੇ ਜਿਹੜੇ ਰਾਖਸ਼ਾਂ ਦੀ ਗਤੀ ਕੀਤੀ। ਇਸੇ ਤਰ੍ਹਾਂ ਮੇਲਾ ਮਨਾਉਂਦੇ ਹਾਂ ਕਿ ਆਉਣ ਵਾਲੇ ਜੋ ਰਾਖਸ਼ ਹੈ, ਜੋ ਦੁਨੀਆ 'ਤੇ ਜ਼ੁਲਮ ਕਰਦੇ ਪਏ ਹੈ, ਜੋ ਧਰਤੀ ਦੇ ਉੱਤੇ ਕਾਲਾ ਇਲਮ ਵਾਲੇ, ਜਾਦੂ ਟੂਣੇ ਵਾਲੇ ਪੈਦਾ ਹੋਏ, ਉਹਨਾਂ ਤੋਂ ਬਚਾਉਂਦੀ ਹੈ ਮਾਂ ਕਾਲਕਾ। ਇਸ ਮਾਂ ਕਾਲਕਾ ਦੀ ਇਹੀ ਮਹਿਮਾ ਹੈ ਕਿ ਇਹ ਬੜੇ ਦੁੱਖਾਂ ਤੋਂ ਬਚਾਉਂਦੀ ਹੈ ਸਭ ਦੀਆਂ।
ਜੈਕਾਰਾ ਭੱਦਰਕਾਲੀ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਮੈਂ ਸਾਰੇ ਭਗਤਾਂ ਨੂੰ ਇਹ ਸੁਨੇਹਾ ਦਿੰਦੀ ਹਾਂ। ਕਈ ਲੋਕ ਸੋਚਦੇ ਆ ਕਿ ਜਿਹੜੇ ਮਾਂ ਕਾਲਕਾ ਦੀ ਪੂਜਾ ਕਰਦੇ ਉਹ ਕਾਲਾ ਜਾਦੂ ਕਰਦੇ ਆ। ਇਹ ਵਹਿਮ ਹੈ ਸਾਰਿਆਂ ਦੇ ਦਿਲ 'ਚ, ਦਿਮਾਗ 'ਚ ਨਾ ਕੱਢੋ ਕਿ ਮਾਂ ਦੀ ਪੂਜਾ ਇਸ ਕਰਕੇ ਕੀਤੀ ਸੀ, ਸਾਰੇ ਦੇਵਤਿਆਂ ਨੇ ਪੂਜਾ ਕੀਤੀ ਸੀ, ਸ਼ੰਕਰ ਜੀ ਨੇ ਪੂਜਾ ਕੀਤੀ ਸੀ, ਬ੍ਰਹਮਾ ਵਿਸ਼ਨੂੰ ਜੀ ਨੇ ਪੂਜਾ ਕੀਤੀ ਤੇ ਰਾਖਸ਼ਾਂ ਤੋਂ ਬਚਾਇਆ। ਜੇ ਅਸੀਂ ਇਨਸਾਨ ਪੂਜਾ ਕਰਾਂਗੇ, ਆਉਣ ਵਾਲੀਆਂ ਮਹਾਂਮਾਰੀਆਂ ਤੋਂ ਬਚਾਏਗੀ, ਆਉਣ ਵਾਲੇ ਜਿਹੜੀ ਲੜਾਈ ਝਗੜੇ ਹੈ, ਜਿਹੜੇ ਨਸ਼ੇ, ਸਭ ਤੋਂ ਬਚਾਏਗੀ ਮਾਂ ਕਾਲਕਾ। ਇਹਦੀ ਸਭ ਪੂਜਾ ਕਰਿਆ ਕਰੋ, ਕੋਈ ਨਾ ਡਰਿਆ ਕਰੋ, ਇਹਦੇ ਨਾਮ ਦੀ ਜੈ ਜੈਕਾਰ ਕਰਿਆ ਕਰੋ। ਜੈਕਾਰਾ ਭੱਦਰਕਾਲੀ ਮਾਤਾ ਜੀ ਦਾ। ਕੀ ਜੈ।
ਜੈਕਾਰਾ ਸੀਮਾ ਮਾਤਾ ਜੀ ਦਾ।
ਬੋਲ ਸਾਚੇ।
ਅੱਜ ਮਾਤਾ ਭੱਦਰਕਾਲੀ ਦਾ ਮੇਲਾ ਲੱਗਾ, ਕੀ ਕਹਿਣਾ ਚਾਹੁੰਦੇ?
Inderjit Singh Basarke, Chairman, Punjab State Small Industry, Government of India.
ਅੱਜ ਭੱਦਰ ਕਾਲੀ ਮਾਤਾ ਜੀ ਦੇ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਅੱਜ ਵੀ ਮਾਤਾ ਸੀਮਾ ਦੇਵਾ ਜੀ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਭੱਦਰ ਕਾਲੀ ਮੰਦਿਰ ਮੇਲੇ ਦੇ ਵਿੱਚ ਪਹੁੰਚੀਆਂ ਨੇ ਔਰ ਆ ਕੇ ਮੰਦਿਰ ਦੇ ਵਿੱਚ ਮੱਥਾ ਟੇਕਿਆ ਏ, ਨਤਮਸਤਕ ਹੋਏ ਨੇ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਏ ਕਿ ਜਿਹੜਾ ਵਕਤ ਚੰਡ ਤੇ ਮੁੰਡ ਨੇ ਰਾਖਸ਼ ਪੈਦਾ ਕਰਨ ਵਾਸਤੇ ਅੱਜ ਦਾ ਦਿਨ ਚੁਣਿਆ ਸੀ, ਉਹ ਚੰਡ ਤੇ ਮੁੰਡ ਦੇ ਰਾਖਸ਼ ਪੈਦਾ ਕਰਨ ਲਈ ਜਦੋਂ ਸ਼ਿਵਜੀ ਮਹਾਰਾਜ ਜੀ ਦੇ ਕੋਲ ਜਾ ਕੇ ਫਰਿਆਦ ਕੀਤੀ ਤਾਂ ਉਹਨਾਂ ਨੇ ਕਾਲਕਾ ਮਾਤਾ ਪ੍ਰਗਟ ਕੀਤੀ, ਜਿਹੜੀ ਕਿ ਰਾਖਸ਼ਾਂ ਦਾ ਜਦੋਂ ਵੱਢ ਫੱਟ ਕਰਦੀ ਸੀ ਤਾਂ ਖੂਨ ਦੇ ਕੁਤਰੇ ਡਿੱਗਦੇ ਸੀ ਤਾਂ ਕਈ ਰਾਖਸ਼ ਪੈਦਾ ਹੁੰਦੇ ਸੀ ਤੇ ਸ਼ਿਵਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਹ ਜ਼ੁਲਮ ਕਰਨ ਵਾਲੇ ਉਹ ਰਾਖਸ਼ ਉਹ ਖਤਮ ਕੀਤੇ ਗਏ। ਇਹ ਦੇਵਤਿਆਂ ਦੀ ਔਰ ਇਨਸਾਨੀਅਤ ਪ੍ਰਗਟ ਕੀਤੀ ਗਈ। ਅੱਜ ਤਾਈਓ ਹੀ ਜ਼ੁਲਮ ਦੇ ਖਿਲਾਫ ਮਾਤਾ ਜੀ ਦਾ ਇਹ ਸੰਦੇਸ਼ ਹੈ, ਇਹ ਸਿਧਾਂਤ ਹੈ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਲੜਨਾ ਚਾਹੀਦਾ ਹੈ, ਚੰਗਿਆਈਆਂ ਕਰਨੀਆਂ ਚਾਹੀਦੀਆਂ ਨੇ, ਬੁਰਾਈਆਂ ਦਾ ਖਾਤਮਾ ਕਰਨਾ ਚਾਹੀਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ ਤਾਂ ਕਿ ਉਹ ਰਾਖਸ਼ ਜਿਹੜੇ ਪੈਦਾ ਹੋਏ ਸੀ, ਉਹ ਜ਼ੁਲਮ ਕਰਨ ਵਾਲੇ ਅੱਜ ਇਨਸਾਨ ਦੁਨੀਆ ਤੋਂ, ਧਰਤੀ ਤੋਂ ਖਤਮ ਕਰ ਦਿੱਤੇ ਜਾਣ।
ਅੱਜ ਭਾਜੀ ਛੁੱਟੀ ਤੇ ਹੈਗੀ। ਹਾਂ, ਸੌਰੀ।
ਮੈਂ ਅੱਜ ਮਾਤਾ ਸੀਮਾ ਦੇਵਾ ਜੀ ਦੀ ਅਗਵਾਈ ਹੇਠ ਮੰਦਰ ਮਾਤਾ ਜੀ ਦੇ ਨਤਮਸਤਕ ਹੋਣ ਲਈ ਆਇਆ ਹਾਂ, ਅਰਦਾਸ ਕਰਨ ਲਈ ਆਇਆ ਹਾਂ ਕਿ ਮਾਤਾ ਸਰਬੱਤ ਦਾ ਭਲਾ ਕਰੇ ਔਰ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਮੈਂ ਮੇਲੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਸੁਨੇਹਾ ਕੀ ਦੇਣਾ ਚਾਹੋਗੇ?
ਜਨਕਾਰਾ ਸ਼ਿਵ ਸ਼ਕਤੀ ਦਰਬਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਨਕਾਰਾ ਕਾਲਕਾ ਮਈਆ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਕਾਲ।
ਅੱਜ ਦਾ ਦਿਨ ਮਾਤਾ ਦੇ ਮੰਦਰ ਤੋਂ ਇਹ ਸਿੱਖਿਆ ਲੈ ਕੇ ਜਾਣੀ ਚਾਹੀਦੀ ਹੈ ਕਿ ਹਰ ਇੱਕ ਦਾ ਭਲਾ ਕਰਨਾ ਚਾਹੀਦਾ ਹੈ, ਹਰ ਇੱਕ ਦਾ ਚੰਗਿਆਈਆਂ ਕਰਨੀਆਂ ਚਾਹੀਦੀਆਂ ਨੇ, ਬੁਰਾਈਆਂ ਦਾ ਖਾਤਮਾ ਕਰਨਾ ਚਾਹੀਦਾ ਹੈ ਤਾਂ ਕਿ ਸਰਬੱਤ ਦਾ ਭਲਾ ਕਰਕੇ ਮਾਤਾ ਜੀ ਦੇ ਸਿਧਾਂਤ ਜਿਹੜੇ ਕਿ ਮਾਤਾ ਜੀ ਨੇ ਇਸ ਸੰਸਾਰ ਤੇ ਆਪਣਾ ਆਸ਼ੀਰਵਾਦ ਦਿੱਤਾ ਹੈ ਚੰਗਿਆਈਆਂ ਕਰਨ ਲਈ, ਉਹ ਚੰਗਿਆਈਆਂ ਨੂੰ ਲੈ ਕੇ ਚੱਲਣਾ ਚਾਹੀਦਾ ਹੈ ਤੇ ਬੁਰਾਈਆਂ ਦਾ, ਜ਼ੁਲਮ ਦਾ ਖਾਤਮਾ ਕਰਨਾ ਚਾਹੀਦਾ ਹੈ।
ਧੰਨਵਾਦ।
ਜੈਕਾਰਾ ਮਹਾਕਾਲੀ ਮਾਈ ਜੀ ਦਾ।